ਜ਼ਿਆਦਾ ਗਰਮੀ ਹੋਣ ਕਰਕੇ ਭਰਾਵੋ, ਹਰ ਇੱਕ ਵੀਰ ਦੀਆਂ ਮੱਝਾਂ ਨੇ ਚਾਹੇ ਗਾਵਾਂ ਨੇ, ਦੁੱਧ ਘਟ ਰਹੀਆਂ ਨੇ। ਉਹ ਟੈਂਪਰੇਚਰ ਭਰਾਵੋ ਜ਼ਿਆਦਾ ਹਾਈ ਹੈਗਾ ਤੇ ਆਪਾਂ ਖੁਰਾਕ ਪਸ਼ੂ ਨੂੰ ਓਨੀ ਠੰਡੀ ਨਹੀਂ ਦੇ ਰਹੇ, ਤਾਂ ਦੁੱਧ ਘਟ ਰਹੇ ਨੇ। ਤੁਸੀਂ ਪਸ਼ੂ ਨੂੰ ਕਿਲੋ ਤੋਂ 1.5 ਕਿਲੋ ਦੇਸੀ ਸ਼ੱਕਰ ਦਾ ਕਾੜ੍ਹਾ ਦੇ ਸਕਦੇ ਹੋ ਦਿਨ 'ਚ ਇੱਕ ਟਾਈਮ। ਉਹਦੀ ਤਸੀਰ ਬਹੁਤ ਠੰਡੀ ਹੁੰਦੀ ਹੈ, ਜਿਹਦੇ ਨਾਲ ਪਸ਼ੂ ਨੂੰ ਜ਼ਿਆਦਾ ਠੰਡਕ ਮਹਿਸੂਸ ਹੋਊਗੀ। ਤੇ ਜਿਹੜੇ ਵੀਰ ਖੁਦ ਫੀਡ ਤਿਆਰ ਕਰਾਉਂਦੇ ਨੇ, ਤੁਸੀਂ ਫੀਡ ਦੇ ਵਿੱਚ 10 ਤੋਂ 15 ਕਿਲੋ ਜੌਂ ਜ਼ਰੂਰ ਐਡ ਕਰਾਓ ਤੇ ਇੱਕ 1.5 ਕੁ ਕਿਲੋ ਦਾ ਆਉਂਦਾ ਹੈ ਮਿਨਰਲ ਮਿਕਸਚਰ। ਜੇ ਜ਼ਿਆਦਾ ਨਹੀਂ ਪਾ ਸਕਦੇ ਤਾਂ ਕੁਇੰਟਲ 'ਚ 1.5 ਕੁ ਕਿਲੋ ਉਹ ਜ਼ਰੂਰ ਐਡ ਕਰਾਓ, ਜਿਹਦੇ 'ਚ ਸਾਰੇ ਛੋਟੇ ਤੱਤ ਆ ਜਾਂਦੇ ਨੇ, ਜਿਹਦੇ ਨਾਲ ਪਸ਼ੂ ਠੀਕ ਰਹੂਗਾ, ਬਿਮਾਰ ਨਹੀਂ ਹੋਊਗਾ, ਗਰਮੀ ਦਾ ਉਹਦੇ ਤੇ ਅਸਰ ਨਹੀਂ ਪੈਂਦਾ। ਤੇ ਇੱਕ ਤੁਸੀਂ 300-400 ਦਾ ਭਰਾਵੋ ਕੈਲਸ਼ੀਅਮ ਜ਼ਰੂਰ ਪਾਓ, ਚਾਹੇ ਥੋੜ੍ਹਾ ਪਾ ਲਓ ਕਿਸੇ, ਜਿਵੇਂ ਆਪਾਂ 500 ਦਾ ਕਹਿੰਦੇ ਆ, ਤੁਸੀਂ 250 ਦਾ ਅੱਧਾ ਲਿਆ ਕੇ ਪਾ ਕੇ ਦੇਖ ਲਓ। ਇਹ ਚੀਜ਼ਾਂ ਜ਼ਰੂਰ ਵਰਤੋ, ਨਾਲੇ ਤਾਂ ਪਸ਼ੂ ਦੀ ਫੈਟ ਨਹੀਂ ਡਿੱਗੂਗੀ, ਨਾਲੇ ਜਿਵੇਂ ਹੁਣ 1.5-1.5, 2-2 ਕਿਲੋ ਹਰੇਕ ਪਸ਼ੂ ਦੁੱਧ ਘਟਿਆ ਹੋਇਆ, ਉਹ ਨਹੀਂ ਘਟੂਗਾ। ਕਿਉਂ ਜੇ ਆਪਾਂ ਪਸ਼ੂ ਦੀ ਸਿਹਤ ਦਾ ਖਿਆਲ ਰੱਖਾਂਗੇ ਤਾਂ ਠੀਕ ਹੈ, ਜੇ ਭਰਾਵੋ ਇਹ ਬਿਮਾਰ ਹੋ ਗਏ, ਉਦੋਂ ਦੁੱਗਣੇ ਰੁਪਈਏ ਆਪਾਂ ਇਹਨਾਂ ਦੇ ਉੱਪਰ ਲਾ ਦਿੰਦੇ ਹਾਂ। ਤੁਸੀਂ ਚੀਜ਼ਾਂ ਨਾ ਦੇਖੋ ਵੀ ਦੋ ਤਿੰਨ ਨੇਗੀਆਂ, ਸਾਰੀਆਂ 1000 ਰੁਪਏ ਦੀਆਂ ਚੀਜ਼ਾਂ ਵੀ ਨਹੀਂ ਹੈਗੀਆਂ ਇਹ। ਇਸੇ ਦੇ ਉਲਟ ਸਾਈਡ ਹੀ ਤੁਸੀਂ ਦੁੱਧ ਦੇਖ ਲਿਓ, ਜੇ ਦੋ ਤਿੰਨ ਡੰਗਰ ਨੇ ਤਾਂ 1000 1200 ਦਾ ਤਾਂ ਉਹਨਾਂ ਦਾ ਡੇਲੀ ਦਾ ਤੁਸੀਂ ਦੁੱਧ 'ਚ ਲਾਸ 'ਚ ਜਾ ਰਹੇ ਹੋਵੋਗੇ। ਨਾਲੇ ਪਸ਼ੂ ਦੇ ਸਿਹਤ ਦਾ ਧਿਆਨ ਰਹੂਗਾ, ਨਾਲੇ ਉਹਨਾਂ ਨੂੰ ਸਾਰੀਆਂ ਖਾਦ ਖੁਰਾਕਾਂ ਮਿਲ ਜਾਣਗੀਆਂ। ਧੰਨਵਾਦ।